ਘੁੰਮਦੀ ਸੀ ਤੂੰ ਨਾਲ ਜਿਸਦੇ, ਆਇਆ ਦੱਸ ਕਿੱਥੋਂ ਕੌਣ ਸੀ। ਘੁੰਮਦੀ ਸੀ ਤੂੰ ਨਾਲ ਜਿਸਦੇ, ਆਇਆ ਦੱਸ ਕਿੱਥੋਂ ਕੌਣ ਸੀ। ਅੱਖਾਂ ਦੇ ਇਸ਼ਾਰੇ ਨਾਲ ਪੁੱਛਿਆ, ਦੱਸ ਕਿਹੜੀ ਗੱਲੋਂ ਰਹੀ ਤੂੰ ਮੋੜ ਸੀ। ਘੁੰਮਦੀ ਸੀ ਤੂੰ ਨਾਲ ਜਿਸਦੇ, ਆਇਆ ਦੱਸ ਕਿੱਥੋਂ ਕੌਣ ਸੀ। ਅੱਖਾਂ ਦੇ ਇਸ਼ਾਰੇ ਨਾਲ ਪੁੱਛਿਆ, ਦੱਸ ਕਿਹੜੀ ਗੱਲੋਂ ਰਹੀ ਮੋੜ ਸੀ। ਧੱਕਾ ਦੱਸ ਨਾਲ ਤੇਰੇ ਕਦੋਂ ਕਰਿਆ, ਧੱਕਾ ਦੱਸ ਨਾਲ ਤੇਰੇ ਕਦੋਂ ਕਰਿਆ। ਮਿਲੀ ਜਦੋਂ ਵੀ ਹਨੇਰੇ ਜਾਂ ਸਵੇਰੇ, ਲੱਗ ਜੂਗਾ ਪਤਾ ਨੀ ਕਸੂਰ ਕਿਸ ਦਾ, ਲੱਗ ਜੂਗਾ ਪਤਾ ਨੀ ਕਸੂਰ ਕਿਸ ਦਾ। ਅੱਜ ਦੋ ਸਿਰ ਮੱਥੇ ਮੜ੍ਹਦੀ ਮੇਰੇ। ਮੇਰੇ ਨਾਲ ਕੀਤੀ ਮਾੜੀ ਭੁੱਲ ਜੂ ਨਾ।